ਗੁਰੂ ਪਿਆਰਿਓ, ਗੁਰੂ ਸਵਾਰਿਓ, ਤੁਸੀਂ ਵੇਖ ਰਹੇ ਹੋ ਆਪਣਾ ਮਨਪਸੰਦ ਚੈਨਲ ਸਿਰੜ ਨਿਸ਼ਾਨੇ। ਆਪ ਸਭ ਜੀਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪ ਜੀ ਨਾਲ ਸਾਂਝ ਪਾਵਾਂਗੇ ਮੁਕਤਸਰ ਦੀ ਜੰਗ ਦੀ, ਕਿਵੇਂ ਹੋਈ, ਕਿੰਨ੍ਹਾਂ ਕਿੰਨ੍ਹਾਂ ਨੇ ਗੁਰੂ ਸਾਹਿਬ ਦਾ ਸਾਥ ਦਿੱਤਾ ਤੇ ਕਿਹੜੀ ਸੀ ਵਿਰੋਧੀ ਫੌਜ, ਕਿਹੜੇ ਕਿਹੜੇ ਗੁਰੂ ਸਾਹਿਬ ਦੇ ਸ਼ਰਧਾਲੂ ਉੱਥੋਂ ਹੋਏ ਭਗੌੜੇ, ਇਹ ਸਾਰਾ ਵੇਰਵਾ। ਤੇ ਚਲੋ ਸ਼ੁਰੂ ਕਰਦੇ ਹਾਂ। ਗੁਰੂ ਸਾਹਿਬ ਚਮਕੌਰ ਤੋਂ ਚੱਲੇ ਨੇ, ਮਾਛੀਵਾੜਾ ਹੁੰਦੇ ਹੋਏ ਹੇਰ ਪਿੰਡ ਤੋਂ ਆਲਮਗੀਰ ਤੇ ਆਲਮਗੀਰ ਤੋਂ ਦੀਨਾ ਕਾਂਗੜ। ਜ਼ਫਰਨਾਮਾ ਲਿਖ ਕੇ ਪੰਜ ਸਿੰਘਾਂ ਦੇ ਹੱਥ ਔਰੰਗਜ਼ੇਬ ਨੂੰ ਭੇਜ ਕੇ ਆਪ ਰਾਏ ਕੱਲੇ ਕੋਲ ਜਾ ਟਿਕਦੇ ਨੇ। ਇਸ ਸਮੇਂ ਦੌਰਾਨ ਗੁਰੂ ਸਾਹਿਬ ਜੀ ਨੂੰ ਉਹਨਾਂ ਦੇ ਸਿੱਖ ਸ਼ਰਧਾਲੂ ਮਿਲਦੇ ਨੇ, ਜੋ ਉਹਨਾਂ ਦੇ ਨਾਲ ਫੌਜ ਦੇ ਰੂਪ 'ਚ ਇਕੱਤਰ ਹੁੰਦੇ ਨੇ। ਉਹਨਾਂ ਨੂੰ ਘੋੜੇ ਭੇਟ ਕੀਤੇ ਜਾਂਦੇ ਨੇ, ਸ਼ਸਤਰ ਭੇਟ ਕੀਤੇ ਜਾਂਦੇ ਨੇ ਤੇ ਉਹ ਤੁਰਦੇ ਤੁਰਦੇ ਕੋਟ ਕਪੂਰੇ ਆ ਪਹੁੰਚਦੇ ਨੇ। ਕੋਟ ਕਪੂਰਾ ਕਪੂਰੇ ਦਾ ਸ਼ਹਿਰ ਹੈ, ਉੱਥੇ ਬੜਾ ਵੱਡਾ ਕਿਲ੍ਹਾ ਹੈ, ਇਸੇ ਕਰਕੇ ਇਸ ਨੂੰ ਕੋਟ ਕਪੂਰਾ ਕਿਹਾ ਜਾਂਦਾ ਹੈ। ਅੱਜ ਵੀ ਮੌਜੂਦ ਹੈ ਫਰੀਦਕੋਟ ਜ਼ਿਲ੍ਹੇ ਦੇ ਵਿੱਚ। ਗੁਰੂ ਸਾਹਿਬ ਜੀ ਸ਼ਰਧਾਲੂ ਜਾਣ ਕੇ ਕਪੂਰੇ ਕੋਲ ਪਹੁੰਚਦੇ ਆ। ਇੰਨੇ ਨੂੰ ਗੁਰੂ ਸਾਹਿਬ ਜੀ ਨੂੰ ਭੌਰ ਪਿੰਡ ਦਾ ਬਖਸ਼ਾ ਸਿੰਘ ਆ ਕੇ ਸੂਹ ਦਿੰਦਾ ਹੈ, ਗੁਰੂ ਸਾਹਿਬ ਜੀ, ਵਜੀਦ ਖਾਂ 12,000 ਦੀ ਮੁਗਲ ਫੌਜ ਲੈ ਕੇ ਤੁਹਾਡਾ ਪਿੱਛਾ ਕਰ ਰਿਹਾ ਤੇ 3 ਦਿਨਾਂ ਤੱਕ ਉਹ ਫੌਜ ਤੁਹਾਡੇ ਕੋਲ ਪਹੁੰਚ ਜਾਵੇਗੀ। ਗੁਰੂ ਸਾਹਿਬ ਜੀ ਕਪੂਰੇ ਨੂੰ ਕਹਿੰਦੇ ਨੇ, ਕਪੂਰਿਆ, ਅੱਜ ਪਰਖ ਦਾ ਸਮਾਂ ਹੈ, ਸਾਨੂੰ ਕਿਲ੍ਹਾ ਦੇ ਦੇ, ਕੋਟ ਦੇ ਦੇ, ਅਸੀਂ ਇਹਦੇ ਵਿੱਚ ਬੈਠ ਕੇ ਵਜੀਦ ਖਾਂ ਨਾਲ ਮੁਕਾਬਲਾ ਕਰ ਸਕੀਏ। ਕਪੂਰਾ ਮੁਗਲ ਹਕੂਮਤ ਤੋਂ ਡਰਿਆ ਹੋਇਆ ਹੈ, ਉਹ ਕਿਲ੍ਹਾ ਦੇਣ ਤੋਂ ਨਾਂਹ ਕਰ ਦਿੰਦਾ ਹੈ। ਤਾਂ ਗੁਰੂ ਸਾਹਿਬ ਉੱਥੋਂ ਅੱਗੇ ਚੱਲਣ ਦੀ ਵਿਉਂਤ ਕਰਦੇ ਨੇ। ਕੋਟ ਕਪੂਰੇ ਤੋਂ ਚੱਲ ਕੇ ਉਹ ਜੈਤੋ ਪਹੁੰਚਦੇ ਨੇ ਤਾਂ ਇੰਨੇ ਨੂੰ ਸ਼ਰਮ ਦਾ ਮਾਰਿਆ ਕਪੂਰਾ ਉੱਥੇ ਪਹੁੰਚਦਾ ਹੈ, ਮਾਫ਼ੀ ਮੰਗਦਾ ਹੈ ਤੇ ਕਹਿੰਦਾ, ਗੁਰੂ ਸਾਹਿਬ, ਮਦਦ ਨਹੀਂ ਕਰ ਸਕਦਾ, ਮੈਂ ਤੁਹਾਨੂੰ ਥੋੜ੍ਹਾ ਬਹੁਤਾ ਸਾਥ ਦੇ ਸਕਦਾ ਹਾਂ, ਰਾਹ ਦੱਸ ਦਿੰਦਾ ਹਾਂ, ਮੇਰੀ ਫੌਜ, ਮੇਰੇ ਕੁਝ ਬੰਦੇ ਜਾ ਕੇ ਤੁਹਾਨੂੰ ਖਿਦਰਾਣੇ ਦੀ ਢਾਬ ਤੱਕ ਛੱਡ ਆਉਣਗੇ। ਗੁਰੂ ਸਾਹਿਬ ਖਿਦਰਾਣੇ ਦੀ ਢਾਬ ਪਹੁੰਚਦੇ ਨੇ। ਢਾਬ ਤੇ ਜਾਣ ਤੱਕ ਦੀਨਾ ਬਰਾੜ ਉਹਨਾਂ ਨਾਲ ਆ ਰਲਦਾ ਹੈ ਆਪਣੀ ਫੌਜ ਲੈ ਕੇ, ਤੇ ਉੱਧਰ ਜਿਹੜੇ ਸਿੰਘ ਬੇਦਾਵਾ ਲਿਖ ਕੇ ਗਏ ਸਨ, ਭਾਈ ਮਹਾਂ ਸਿੰਘ, ਉਹ ਜਦੋਂ ਆਪਣੇ ਪਿੰਡ ਪਹੁੰਚਦੇ ਨੇ ਸੁਰ ਸਿੰਘ ਵਾਲਾ, ਭਾਈ ਮਹਾਂ ਸਿੰਘ ਜੀ ਭਾਈ ਰਠੌਲਾਂ ਦੇ ਦੋਹਤਰੇ ਵੀ ਸੀ, ਜੇਹੜੇ ਗੁਰੂ ਸਾਹਿਬ ਦਾ ਬੜਾ ਸਾਥ ਦਿੰਦੇ ਰਹੇ ਆ। ਤੇ ਓਧਰ ਢਿੱਲੋਂ ਘਰਾਣੇ ਦੀ ਮਾਈ ਭਾਗੋ, ਜੋ ਝਬਾਲ ਦੀ ਵਸਨੀਕ ਸੀ, ਉਹ ਸਾਰੇ ਇਕੱਤਰ ਹੋ ਕੇ ਫੈਸਲਾ ਕਰ ਚੁੱਕੇ ਸਨ ਕਿ ਭੁੱਲ ਬਖਸ਼ਾਉਣੀ ਆ, ਗੁਰੂ ਸਾਹਿਬ ਜੀ ਨੂੰ ਮਿਲਣਾ ਹੈ। ਉਹ ਵੀ ਗੁਰੂ ਸਾਹਿਬ ਜੀ ਨੂੰ ਲੱਭਦੇ ਲੱਭਦੇ ਖਿਦਰਾਣੇ ਦੀ ਢਾਬ ਤੇ ਜਾ ਪਹੁੰਚਦੇ ਆ। ਲੇਕਿਨ ਗੁਰੂ ਸਾਹਿਬ ਜੀ ਦੇ ਪਹੁੰਚਣ ਤੋਂ ਪਹਿਲਾਂ ਹੀ ਉਹ ਜਾ ਕੇ ਖਿਦਰਾਣੇ ਦੀ ਢਾਬ, ਜੋ ਮੁਗਲਾਂ ਦੇ ਤੇ ਗੁਰੂ ਸਾਹਿਬ ਜੀ ਦੇ ਵਿਚਕਾਰ ਜਗ੍ਹਾ ਬਣਦੀ ਹੈ, ਉੱਥੇ ਜਾ ਕੇ ਆਪਣਾ ਪੜਾਅ ਕਰ ਲੈਂਦੇ ਨੇ। ਝਾੜੀਆਂ ਤੇ ਤੰਬੂ ਪਾ ਕੇ ਵੱਡੀ ਫੌਜ ਦਾ ਭੁਲੇਖਾ ਪਾਉਂਦੇ ਨੇ ਤੇ ਪ੍ਰਣ ਕਰ ਲੈਂਦੇ ਆ ਕਿ ਗੁਰੂ ਸਾਹਿਬ ਜੀ ਨੂੰ ਮੁਗਲ ਫੌਜ ਦੇ ਪਹੁੰਚਣ ਤੋਂ ਪਹਿਲਾਂ ਸਾਡੇ ਨਾਲ ਲੜਨਾ ਹੋਵੇਗਾ, ਅਸੀਂ ਸ਼ਹੀਦ ਹੋਵਾਂਗੇ ਤਾਂ ਗੁਰੂ ਸਾਹਿਬ ਤੱਕ ਫੌਜ ਪਹੁੰਚ ਸਕੇਗੀ। ਬੜੀ ਬਹਾਦਰੀ ਨਾਲ ਲੜਦੇ ਨੇ। ਖਿਦਰਾਣੇ ਦੀ ਢਾਬ ਜਿਹੜੀ ਸੀ, ਇੱਥੇ ਖਾਲਸਾਈ ਫੌਜਾਂ ਨੇ ਕਬਜ਼ਾ ਇਸ ਕਰਕੇ ਕੀਤਾ ਸੀ ਕਿ ਉਸ ਇਲਾਕੇ ਦੇ ਵਿੱਚ ਇੱਕੋ ਇੱਕ ਢਾਬ ਸੀ ਜਿਹੜੀ ਪਾਣੀ ਦਾ ਸੋਮਾ ਸੀ। ਤੇ ਇਹ ਯੁੱਧ ਜੋ ਹੋ ਰਿਹਾ, ਇਹ ਮਈ ਦੇ ਮਹੀਨੇ ਹੋ ਰਿਹਾ, ਸੰਨ 1705 ਚੱਲ ਰਿਹਾ। ਇੰਨੀ ਗਰਮੀ ਦੇ ਵਿੱਚ ਵਜੀਦ ਖਾਂ ਦੀ ਫੌਜ ਕੋਲ ਪਾਣੀ ਦਾ ਕੋਈ ਸਾਧਨ ਨਹੀਂ ਹੈ। ਸਿੱਖ ਫੌਜਾਂ ਕੋਲ ਪਾਣੀ ਦਾ ਸਾਧਨ ਹੈ, ਬਹਾਦਰੀ ਹੈ। ਗੁਰੂ ਸਾਹਿਬ ਜੀ ਨੂੰ ਉਹਨਾਂ ਆਪਣੀ ਬਹਾਦਰੀ ਕਰਕੇ ਆਪਣੀ ਭੁੱਲ ਵੀ ਬਖਸ਼ਾਉਣੀ ਹੈ। ਸੋ 40 ਸਿੰਘ ਭਾਈ ਮਹਾਂ ਸਿੰਘ ਜੀ ਤੇ ਮਾਤਾ ਭਾਗ ਕੌਰ ਜੀ ਦੀ ਅਗਵਾਈ ਦੇ ਵਿੱਚ ਤਨਦੇਹੀ ਨਾਲ, ਸੂਰਬੀਰਤਾ ਨਾਲ ਲੜਦੇ ਆ ਤੇ ਉੱਥੇ ਇਸ ਲੜਾਈ ਦੇ ਵਿੱਚ ਉਹ ਤਕਰੀਬਨ 250 ਮੁਗਲ ਸਿਪਾਹੀਆਂ ਨੂੰ ਮਾਰ ਦਿੰਦੇ ਨੇ, 300 ਉਹਨਾਂ ਦਾ ਘੋੜਾ ਮਾਰਿਆ ਜਾਂਦਾ ਹੈ। ਬਹੁਤ ਸਾਰੇ ਮੁਗਲ ਫੱਟੜ ਹੋ ਜਾਂਦੇ ਨੇ। ਪਿਆਸੇ ਮੁਗਲ ਪਿਛਾਂਹ ਨੂੰ ਭੱਜ ਉੱਠਦੇ ਨੇ, ਹਤਾਸ਼ ਹੋ ਜਾਂਦੇ ਨੇ ਤੇ ਮੁੜਦੇ ਸਮੇਂ ਵਜੀਦ ਖਾਂ ਵੀ ਮਜਬੂਰ ਹੋ ਜਾਂਦਾ ਆਪਣੀ ਫੌਜ ਦੇ ਨਾਲ ਵਾਪਸ ਭੱਜਣ ਵਾਸਤੇ। ਗੁਰੂ ਸਾਹਿਬ ਉੱਚੀ ਟਿੱਬੀ ਤੇ ਬੈਠੇ ਨੇ, ਜਿੱਥੇ ਅੱਜ ਕੱਲ੍ਹ ਮੁਕਤਸਰ ਦੇ ਵਿੱਚ ਗੁਰਦੁਆਰਾ ਟਿੱਬੀ ਸਾਹਿਬ ਹੈ। ਉੱਥੇ ਹੀ ਗੁਰਦੁਆਰਾ ਰਕਾਬਗੰਜ ਹੈ, ਰਕਾਬਸਰ ਹੈ, ਜਿੱਥੋਂ ਗੁਰੂ ਸਾਹਿਬ ਘੋੜੇ ਤੇ ਚੜ੍ਹ ਕੇ ਖਿਦਰਾਣੇ ਦੀ ਢਾਬ ਵੱਲ ਚਾਲੇ ਪਾਉਣ ਦੀ ਕੋਸ਼ਿਸ਼ ਕਰਦੇ ਨੇ, ਤਾਂ ਕਿ ਫੱਟੜ ਤੇ ਸ਼ਹੀਦ ਹੋਏ ਸਿੰਘਾਂ ਨੂੰ ਮਿਲਿਆ ਜਾਵੇ, ਉਹਨਾਂ ਨਾਲ ਦਰਸ਼ਨ ਕੀਤੇ ਜਾਣ ਇੱਕ ਦੂਸਰੇ ਦੇ। ਉੱਥੇ ਗੁਰੂ ਸਾਹਿਬ ਜੀ ਦੇ ਘੋੜੇ ਦੀ ਰਕਾਬ ਟੁੱਟਦੀ ਹੈ ਤੇ ਉਹ ਰਕਾਬ ਅੱਜ ਵੀ ਰਕਾਬਸਰ ਗੁਰਦੁਆਰੇ ਦੇ ਵਿੱਚ ਪਈ ਹੋਈ ਹੈ ਯਾਦਗਾਰ ਵਜੋਂ। ਗੁਰੂ ਸਾਹਿਬ ਖਿਦਰਾਣੇ ਦੀ ਢਾਬ ਤੇ ਆਉਂਦੇ ਨੇ, ਭਾਈ ਮਹਾਂ ਸਿੰਘ ਦਾ ਬਦਾਵਾ ਪਾੜਦੇ ਨੇ, ਬਾਕੀ ਸਿੰਘਾਂ ਨੂੰ ਬੜੀਆਂ ਅਸੀਸਾਂ ਦਿੰਦੇ ਨੇ ਤੇ 40 ਦੇ 40 ਸਿੰਘ ਜਿਹੜੇ ਸ਼ਹੀਦ ਹੋਏ ਸੀ, ਉਹਨਾਂ ਦਾ ਅੰਗੀਠਾ ਤਿਆਰ ਕਰਕੇ ਉਹਨਾਂ ਦੇ ਸਸਕਾਰ ਕਰਦੇ ਨੇ। ਜਿੱਥੇ ਭਾਈ ਮਹਾਂ ਸਿੰਘ ਦੇ ਨਾਲ ਬਦਾਵਾ ਪਾੜਦੇ ਨੇ, ਉੱਥੇ ਗੁਰਦੁਆਰਾ ਟੁੱਟੀ ਗੰਢੀ ਸਾਹਿਬ ਹੈ ਤੇ ਉਸੇ ਗੁਰਦੁਆਰਾ ਸਾਹਿਬ ਦੇ ਇੱਕ ਸਿਰੇ ਤੇ ਸ਼ਹੀਦਗੰਜ ਗੁਰਦੁਆਰਾ ਨਾਂ ਦੀ ਜਗ੍ਹਾ ਹੈ, ਜਿੱਥੇ 40 ਸਿੰਘਾਂ ਦੇ ਸਸਕਾਰ ਗੁਰੂ ਸਾਹਿਬ ਜੀ ਨੇ ਕੀਤੇ ਸਨ। ਇਸ ਤਰ੍ਹਾਂ ਮੁਕਤਸਰ ਦੀ ਜੰਗ ਜਿੱਤ ਕੇ ਮਹਿਜ 5 ਮਹੀਨਿਆਂ ਦੇ ਵਿੱਚ ਉਸੇ ਵਜ਼ੀਦ ਖਾਨ ਨੂੰ ਹਰਾ ਕੇ ਉੱਥੋਂ ਵਾਪਸ ਭੇਜਦੇ ਨੇ ਤੇ ਆਪ ਅਗਲੇ ਪੜਾਅ ਵਾਸਤੇ ਦਮਦਮਾ ਸਾਹਿਬ ਵੱਲ ਚੱਲ ਪੈਂਦੇ ਨੇ। ਦਮਦਮਾ ਸਾਹਿਬ ਤੋਂ ਅੱਗੇ ਦੀ ਕਹਾਣੀ ਅਗਲੀ ਕਿਸ਼ਤ 'ਚ ਆਪ ਜੀ ਨਾਲ ਤੁਹਾਨੂੰ ਸਾਂਝੀ ਕਰਾਂਗੇ। ਤਦ ਤੱਕ ਲਈ ਖਿਮਾ। ਆਸ ਹੈ ਆਪ ਜੀ ਨੂੰ ਇਹ ਇਤਿਹਾਸ ਦੀ ਕੜੀ ਚੰਗੀ ਲੱਗੀ ਹੋਵੇਗੀ। ਆਪ ਇਸ ਨੂੰ ਪਸੰਦ ਕਰਿਓ, ਇਸ ਨੂੰ ਸ਼ੇਅਰ ਕਰਿਓ, ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਿਓ ਤਾਂ ਕਿ ਤੁਹਾਡੇ ਨਾਲ ਲੰਮੀਆਂ ਸਾਂਝਾਂ ਬਣੀਆਂ ਰਹਿਣ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।